ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ jhanduke, ਗੋਲ ਚੌਂਕ ਦੇ ਕੋਲ ਪੁਰਾਣੀ ਹਵੇਲੀ ਦੇ ਨੇੜੇ। ਅਸੀਂ ਆਏ ਹਾਂ ਸਿੱਧੂ ਇਲੈਕਟ੍ਰੋਨਿਕਸ ਤੇ। ਇੱਥੇ ਘਰ ਦੇ ਵਿੱਚ ਵਰਤਣ ਵਾਲੀਆਂ ਹਰੇਕ ਚੀਜ਼, ਜਿਵੇਂ ਤੜਕੇ ਤੋਂ ਲੱਗਦੇ ਆਪਾਂ mobile phone, charger, headphone, Bajaj card ਤੇ ਆਸਾਨ ਕਿਸ਼ਤਾਂ ਤੇ ਸਮਾਨ, ਤੇ ਬਾਕੀ ਆਪਾਂ ਸਾਰੀ ਗੱਲਬਾਤ ਅੰਦਰ ਬਹਿ ਕੇ ਕਰਦੇ ਹਾਂ। ਆਓ ਜੀ। ਹਾਂਜੀ, ਆਪਾਂ ਆ ਚੁੱਕੇ ਹਾਂ ਦੁਕਾਨ ਦੇ ਅੰਦਰ। ਸਾਰੀ ਗੱਲਬਾਤ ਹੁਣ ਆਪਾਂ ਬਾਈ ਨਾਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਜੀ ਬਾਈ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬੈਠੋ ਜੀ।
ਹਾਂਜੀ ਬਾਈ ਜੀ, ਆਪਣੀ ਦੁਕਾਨ ਪਿੰਡ 'ਚ ਹੀ ਹੈ ਇਹ?
ਹਾਂਜੀ, ਪਿੰਡ jhanduke ਜੀ, ਜ਼ਿਲ੍ਹਾ bathinda, bhucho mandi ਦੇ 8 ਕਿਲੋਮੀਟਰ ਦੂਰ ਹੈ ਇਹ ਦੁਕਾਨ ਆਪਣੀ ਪਿੰਡ 'ਚ ਹੈ ਜੀ।
ਜ਼ਿਆਦਾਤਰ ਤਾਂ ਪਿੰਡਾਂ 'ਚ ਇਹ ਸਹੂਲਤਾਂ ਆਪਾਂ ਦੇਖੀਆਂ ਨਹੀਂ, ਮੈਨੂੰ ਲੱਗਦੀ ਹੈ ਪਹਿਲਾ ਪਿੰਡ ਆ ਇਹ ਜਿਹੜੇ ਪਿੰਡ 'ਚ ਵੀ ਸਾਰੀ ਸਹੂਲਤ ਇੱਥੇ ਮਿਲਦੀ ਹੋਣੀ। ਤੇ ਆਪਣੇ ਕੋਲੇ ਕੀ ਕੀ ਸਮਾਨ ਆ ਇਸ ਵਕਤ?
ਹਾਂਜੀ ਬਾਈ ਜੀ। ਆਪਣੇ ਕੋਲ ਵੀਰੇ ਇਲੈਕਟ੍ਰੋਨਿਕ ਦਾ ਸਾਰਾ ਸਮਾਨ, ਮੰਨ ਲਓ ਤੁਸੀਂ ਕੁਛ ਵੀ ਲਾ ਲਓ, ਸੁੱਚ ਪਲੱਗ ਤੋਂ ਲੈ ਕੇ LCD, washing machine, geyser, ਕੋਈ ਵੀ ਇਲੈਕਟ੍ਰੋਨਿਕ ਚੀਜ਼ ਹੈ ਸਾਰੀ ਮਿਲਦੀ ਹੈ ਆਪਣੇ ਕੋਲ। ਤੇ ਨਾਲ ਆਪਣੇ ਕੋਲ ਮੋਬਾਈਲ ਵਾਲਾ ਹੁੰਦਾ ਜੀ, ਆਪਣਾ ਧੁਰ ਤੋਂ ਪਹਿਲਾਂ ਮੋਬਾਈਲ ਵਾਲਾ ਕੰਮ ਹੀ ਆ, ਉਸਦੇ ਨਾਲ ਨਾਲ ਆਪਾਂ ਇਲੈਕਟ੍ਰੋਨਿਕ ਵਾਲਾ ਵੀ ਕਰ ਲਿਆ ਪਿੰਡ ਦੇ ਵਿੱਚ।
ਠੀਕ ਆ, ਵੀ ਗੱਲ ਮੁੱਕ ਗਈ, ਬਿਜਲੀ ਤੇ ਚੱਲਣ ਵਾਲੀ ਕੋਈ ਵੀ ਚੀਜ਼ ਆ ਮੰਨ ਲਓ।
ਕੋਈ ਵੀ ਚੀਜ਼ ਆਪਣੀ ਦੁਕਾਨ ਤੇ ਅਵੇਲੇਬਲ ਮਿਲੂਗੀ।
ਹਾਂ, ਠੀਕ ਆ। ਇੱਕ ਆਪਣਾ ਥੋੜਾ ਜਿਹਾ ਉਹ ਦੱਸੋ ਵੀ ਜਿਹੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦੇ ਆ, ਦਿਹਾੜੀਦਾਰ, ਉਹਨਾਂ ਬਾਰੇ ਕੋਈ ਆਪਾਂ ਕਿਸ਼ਤਾਂ ਤੇ ਜਿਵੇਂ ਹੁੰਦੀ ਆ ਦੁਕਾਨਦਾਰ ਬਾਜ਼ਾਰ ਦੇ ਵਿੱਚ ਸਕੀਮ ਹੁੰਦੀ ਆ ਕਿਸ਼ਤਾਂ ਤੇ ਲੈ ਲਓ ਜੀ, ਉਹ ਆਪਣੇ ਕੋਲ ਕੋਈ ਹੈ ਸਕੀਮ?
ਹਾਂਜੀ ਹਾਂਜੀ, ਆਪਣੇ ਕੋਲ ਬਜਾਜ ਕਾਰਡ ਤੇ ਤੁਸੀਂ ਕੋਈ ਵੀ ਸਮਾਨ LCD ਵਗੈਰਾ ਲੈਣੀ ਹੈ ਮਿਲ ਸਕਦੀ ਆ। ਮਾਮੂਲੀ ਕਿਸ਼ਤਾਂ ਭਰ ਭਰ ਕੇ ਪਹਿਲਾਂ ਰੁਪਈਏ 1000 ਕੁ ਰੁਪਈਆ ਭਰ ਕੇ LCD, fridge, washing machine, mobile ਤੁਸੀਂ ਲੈ ਜਾ ਸਕਦੇ ਹੋ।
ਠੀਕ ਆ,
ਤੇ ਜਿਹੜੇ ਮੰਨ ਲਓ ਪਿੰਡ ਦੇ ਵਿੱਚ ਤੁਹਾਨੂੰ ਇੱਕ ਇਹ ਫਾਇਦਾ ਇਹ ਆ, ਅਸੀਂ ਕੋਈ ਵੀ LCD ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਕੂਲਰ ਵਗੈਰਾ ਸੀਜ਼ਨ ਲੰਘ ਗਿਆ, ਉਹ ਤੁਹਾਡੇ ਘਰ ਤਾਈਂ ਪਹੁੰਚ ਫ੍ਰੀ ਕਰਦੇ ਹਾਂ 10 ਕਿਲੋਮੀਟਰ ਤੱਕ।
ਠੀਕ ਹੈ।
ਹਾਂਜੀ,
ਤੇ ਆਪਣਾ ਬਜਾਜ ਕਾਰਡ ਕਿੰਨੇ ਕਿਲੋਮੀਟਰ ਦੀ ਰੇਂਜ ਤੇ ਚੱਲੂਗਾ?
ਆਪਣੇ ਪਿੰਡ ਤੋਂ 25 ਕਿਲੋਮੀਟਰ ਤੱਕ, ਇੱਧਰ ਮੰਨ ਲਓ ਮੌੜ, ਰਾਮਪੁਰਾ, bathinda, bhucho ਇਹਦੇ ਕੋਲ ਤੱਕ ਕੋਈ ਵੀ ਬੰਦਾ ਆ ਸਕਦਾ ਹੈਗਾ 25 ਕਿਲੋਮੀਟਰ ਤੱਕ।
ਠੀਕ ਹੈ, ਵੀ ਕੋਈ ਵੀ ਤੁਹਾਡੇ ਨਾਲ ਸੰਪਰਕ ਕਰਕੇ ਆਪਣਾ ਮੋਬਾਈਲ ਨੰਬਰ ਦੱਸੋ
ਹੁਣ 97801 10834, 97812 10834।
ਤੇ ਆਪਣਾ ਐਡਰੈਸ ਇੱਕ ਵਾਰੀ ਦੁਬਾਰੇ ਸਾਰਾ ਵੀਡੀਓ 'ਚ ਬੋਲ ਦਿਓ ਵੀ ਕਿੱਥੇ ਆਉਣਾ ਆਪਣੇ jhanduke ਪਿੰਡ।
ਆਪਣਾ ਪਿੰਡ jhanduke ਗੋਲ ਚੌਂਕ ਦੇ ਕੋਲ, ਪੁਰਾਣੀ ਹਵੇਲੀ ਦੇ ਕੋਲ, ਜਾਂ ਪਿੰਡ ਦੇ ਸੈਂਟਰ 'ਚ ਦੁਕਾਨ ਆ ਆਪਣੀ, ਆਪਦੀ ਘਰੇ ਹੀ ਦੁਕਾਨ ਹੈ, ਕੋਈ ਕਿਰਾਏ ਤੇ ਨਹੀਂ, ਖੁਦ ਦੀ ਦੁਕਾਨ ਹੈ। bathinda ਜ਼ਿਲ੍ਹਾ ਗਾ, ਪਿੰਡ jhanduke। ਹਾਂਜੀ
ਇੱਕ ਆਪਣੇ ਕੋਲੇ ਜਿਹੜੇ ਪੀਸ ਪਏ ਆ, LCDਆਂ ਪਈਆਂ, ਵਾਸ਼ਿੰਗ ਮਸ਼ੀਨਾਂ ਪਈਆਂ, ਉਹ ਥੋੜਾ ਜਿਹਾ ਦਿਖਾਓ।
ਹਾਂਜੀ, ਹੁਣ ਡੈਮੋ ਦਿਖਾ ਦਿੰਦੇ।
ਇੱਕ ਆਪਣੀ ਆਹ ਕੈ ਇੰਚੀ LED ਆ ਵੀ ਇਹ?
ਇਹ ਵੀਰ ਜੀ, ਆਹ ਵੀਰ ਜੀ 43 ਇੰਚ ਆ, ਉੱਪਰ ਵਾਲੀ 32 ਇੰਚ ਆ।
ਠੀਕ ਹੈ। ਇਹ ਕੀ ਕਿਸ ਭਰ ਕੇ ਆਪਣਾ ਕਿੰਨੇ ਭਰ ਕੇ ਮਿਲ ਜੂ ਆਪਾਂ ਨੂੰ ਇਹ LED?
ਜੇਕਰ ਤੁਹਾਡਾ ਕਾਰਡ ਬਜਾਜ ਵਾਲਾ ਕਾਰਡ ਬਣਿਆ ਹੋਇਆਗਾ ਤਾਂ ਤੁਹਾਨੂੰ ਆਹ 1000 ਰੁਪਈਆ ਭਰ ਕੇ, ਉੱਪਰ ਵਾਲੀ 500 ਰੁਪਈਆ ਭਰ ਕੇ ਕਿਸ਼ਤਾਂ ਲਿਆ।
ਠੀਕ ਹੈ, ਸਿਰਫ 500 ਦੀ।
ਜੇਕਰ ਤੁਹਾਡਾ ਕਾਰਡ, ਹਾਂਜੀ, ਕਿ 500 ਰੁਪਈਆ ਭਰ ਕੇ ਤੁਸੀਂ ਲਿਜਾ ਸਕਦੇ ਹੋ।
ਠੀਕ ਹੈ,
ਸਾਡੇ ਵੱਲੋਂ ਬੰਦਾ ਭੇਜਿਆ ਜਾਊਗਾ, ਤੁਹਾਡੇ ਘਰੇ ਲਾ ਕੇ ਆਵੇਗਾ, ਫ੍ਰੀ ਲਾ ਕੇ ਜਾਵੇਗਾ।
ਠੀਕ ਹੈ ਜੀ, ਜਾਣੀ ਕਿ 25 ਕਿਲੋਮੀਟਰ ਤੱਕ ਫਿਟਿੰਗ ਵੀ ਕਰਾ ਦਿਓਗੇ?
ਹਾਂਜੀ, ਫਿਟਿੰਗ ਵੀ ਕਰਾ ਦਾਂਗੇ।
ਠੀਕ ਹੈ, ਚੱਲਾਂ।
ਆਹ ਸਰਦੀ 'ਚ ਬਹੁਤ ਵਿਕਰੀ ਹੁੰਦੀ ਆ ਵਾਸ਼ਿੰਗ ਮਸ਼ੀਨ ਦੇ, ਆਪਾਂ ਨੂੰ ਇਹਦੇ ਬਾਰੇ ਦੱਸੋ ਵੀ ਕੀ ਸਹੂਲਤ ਆਪਾਂ ਨੂੰ ਇੱਥੇ।
ਇਹ LG ਦੀ ਮਸ਼ੀਨ ਆ ਵੀਰ ਜੀ।
ਠੀਕ ਹੈ।
1500 ਰੁਪਇਆ ਭਰ ਕੇ ਜਿਹੜਾ ਤੁਹਾਡਾ ਕਾਰਡ ਪਹਿਲਾਂ ਬਣਿਆ ਹੋਇਆ ਤਾਂ ਲਿਜਾ ਸਕਦੇ ਹੋ। ਜੇਕਰ ਕਾਰਡ ਨਹੀਂ ਬਣਿਆ, ਨਵਾਂ ਕਾਰਡ 2000 ਰੁਪਇਆ ਭਰ ਕੇ ਤੁਸੀਂ ਲਿਜਾ ਸਕਦੇ ਹੋ।
ਠੀਕ ਹੈ।
ਹਾਂਜੀ।
ਜਿਵੇਂ ਹੁਣ ਆਹ ਸਰਦੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਆਪਾਂ ਨੂੰ ਆਹ ਗੀਜ਼ਰ ਬਾਰੇ ਦੱਸੋ।
ਹਾਂਜੀ। ਆਹ ਗੀਜ਼ਰ ਵੀਰ ਜੀ ਓਰੀਐਂਟ ਦਾ ਗੀਜ਼ਰ ਆ, ਇਹ ਵੀ ਤੁਸੀਂ ਆਸਾਨ ਕਿਸ਼ਤਾਂ ਨਾਲ ਲਿਜਾ ਸਕਦੇ ਹੋ।
ਠੀਕ ਹੈ।
ਤੇ ਜੇ ਕਿਸੇ ਨੇ ਵੀਰ ਨੇ ਵੀ ਸਸਤਾ ਗੀਜ਼ਰ ਲੈਣਾ ਗਾ ਤਾਂ 3000 ਦਾ ਗੀਜ਼ਰ ਚੁਕਾ ਦਾਂਗੇ ਆਪਾਂ। ਇਹਦੀ 2 ਸਾਲ ਦੀ ਰਾਡ ਦੀ ਤੇ 5 ਸਾਲ ਦੀ ਟੈਂਕ ਦੀ ਗਾਰੰਟੀ ਹੈ।
ਠੀਕ ਹੈ। 5 ਸਾਲ ਦੀ?
ਹਾਂਜੀ।
ਪੰਜ, ਠੀਕ ਹੈ।
ਇਹਦੀ 8 ਸਾਲ ਦੀ ਗਾਰੰਟੀ ਹੈ ਟੈਂਕ ਦੀ ਤੇ 3 ਸਾਲ ਦੀ ਰਾਡ ਦੀ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਜੇ ਕਿਸੇ ਨੂੰ ਕੋਈ ਸਮਾਨ ਚਾਹੀਦਾ ਤਾਂ ਆਪਣੇ ਅਰਸ਼ਦੀਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਸਿੱਧੂ ਇਲੈਕਟ੍ਰੀਸ਼ਨ ਤੇ, ਪਿੰਡ jhanduke ਗੋਲ ਚੌਂਕ ਦੇ ਨੇੜੇ। ਸੰਪਰਕ ਨੰਬਰ ਇੱਕ ਵਾਰੀ ਫੇਰ ਦੱਸ ਦੇ ਆਪਣਾ।
97801 10834, 97812 10834 ਜੀ। ਧੰਨਵਾਦ।
ਠੀਕ ਹੈ ਜੀ, ਧੰਨਵਾਦ।